ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਡੇਰਾ ਸਿਰਸਾ ਪ੍ਰਮੁੱਖ ਗੁਰਮੀਤ ਰਾਮ ਰਹੀਮ ਨੂੰ ਹਾਈ ਕੋਰਟ ਵੱਲੋਂ ਇੱਕ ਮਾਮਲੇ ਵਿੱਚ ਬਰੀ ਕਰਨ ਦੇ ਮਾਮਲੇ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਡੇਰਾ ਸਿਰਸਾ ਮੁਖੀ ਨੂੰ ਮਿਲੀ ਰਾਹਤ ਦਾ ਵਿਰੋਧ ਕਿਉਂ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਗੁਰਮੀਤ ਰਾਮ ਰਹੀਮ ਨੇ ਜਿਸ ਦੀ ਵੀ ਮਦਦ ਕੀਤੀ ਹੈ, ਉਸ ਦਾ ਸੂਪੜਾ ਸਾਫ਼ ਹੋ ਗਿਆ ਹੈ।
ਕਤਲਾਂ ਅਤੇ ਕੁਕਰਮਾਂ ਵਿੱਚ ਘਿਰਿਆ ਸੌਦਾ ਸਾਧ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ, ਜਿਸ ਨੂੰ ਆਪਣੇ ਪੈਰੋਕਾਰਾਂ ਦੇ ਕਤਲ ਤੇ ਪੈਰੋਕਾਰ ਸਾਧਵੀਆਂ ਦੇ ਰੇਪ ਕੇਸ ਦੇ ਵਿੱਚ ਮਾਣਯੋਗ ਸੀਬੀਆਈ ਕੋਰਟ ਨੇ ਸਜ਼ਾ ਸੁਣਾਈ ਹੈ। ਦੋ ਰੇਪ ਕੇਸਾਂ ਵਿੱਚ ਦਸ ਦਸ ਸਾਲ ਦੀ ਸਜ਼ਾ ਤੇ ਦੋ ਕਤਲਾਂ ਦੇ ਵਿੱਚ ਦੋ ਉਮਰ ਕੈਦਾਂ ਦੀ ਸਜ਼ਾ। ਅੱਜ ਇੱਕ ਉਮਰ ਕੈਦ ਜੋ ਸੀਬੀਆਈ ਕੋਰਟ ਦੇ ਵੱਲੋਂ ਕੀਤੀ ਗਈ ਸੀ, ਮਾਣਯੋਗ ਹਾਈ ਕੋਰਟ ਦੇ ਵੱਲੋਂ ਸਾਥੀਆਂ ਸਮੇਤ ਉਹਨੂੰ ਬਰੀ ਕਰ ਦਿੱਤਾ ਗਿਆ, ਜੋ ਕਿ ਬਹੁਤ ਹੀ ਦੁਖਦਾਈ ਖਬਰ ਹੈ। ਇਨਸਾਫ ਪਸੰਦ ਲੋਕਾਂ ਨੂੰ ਬਹੁਤ ਇਸ ਦਾ ਧੱਕਾ ਲੱਗਾ ਹੈ, ਸਿੱਖ ਤੇ ਗੈਰ ਸਿੱਖ ਲੋਕਾਂ ਨੂੰ। ਦੁਨੀਆ ਦੇ ਵਿੱਚ ਇਹ ਖਬਰ ਜਿਹੜੀ ਜੰਗਲ ਦੀ ਅੱਗ ਵਾਂਗੂ ਫੈਲੀ ਹੈ ਕਿ ਉਹ ਕਾਤਲ ਤੇ ਕੁਕਰਮੀ ਨੂੰ ਰਿਹਾ ਕਰਨ ਦਾ, ਇੱਕ ਕੇਸ ਵਿੱਚੋਂ ਬਰੀ ਕਰਨ ਦਾ ਜਿਹੜਾ ਹੁਕਮ ਸੁਣਾਇਆ ਗਿਆ ਹਾਈ ਕੋਰਟ ਦੇ ਵੱਲੋਂ। ਮੈਂ ਸਮਝਦਾ ਕਿ ਅੱਜ ਰਣਜੀਤ ਸਿੰਘ ਖਾਨਪੁਰ ਕੋਲੀਆ ਦਾ ਇੱਕ ਵਾਰ ਫਿਰ ਕਤਲ ਹੋਇਆ ਕਿ ਉਹਦੇ ਜਿਹੜੇ ਕਤਲ ਦੇ ਦੋਸ਼ੀ ਨੂੰ ਸਜ਼ਾ ਮਿਲੀ ਸੀ, ਅੱਜ ਹਾਈ ਕੋਰਟ ਨੇ ਉਹਨੂੰ ਬਰੀ ਕਰਨ ਦਾ ਹੁਕਮ ਸੁਣਾ ਦਿੱਤਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਕਾਨੂੰਨੀ ਮਸਲਾ ਆ, ਇਹਨੂੰ ਕਾਨੂੰਨੀ ਤਰੀਕੇ ਨਾਲ ਲਿਆ ਜਾਊਗਾ। ਅੱਜ ਪੰਜਾਬ ਸਰਕਾਰ ਦੀ ਵਕੀਲਾਂ ਦੀਆਂ ਫੌਜਾਂ ਕਿੱਥੇ ਸੀ? ਅੱਜ ਕਿਉਂ ਨਹੀਂ ਕੰਡੈਮ ਕੀਤਾ ਕੋਰਟ ਦੇ ਵਿੱਚ? ਕਿਉਂ ਨਹੀਂ ਇਹਦੀ ਰਿਹਾਈ ਨੂੰ ਜਿਹੜਾ ਸੀਗਾ ਬਰੀ ਹੋਣ ਵਾਲੀ ਗੱਲ ਨੂੰ ਰੋਕਿਆ ਗਿਆ? ਕੋਈ ਵੋਟਾਂ ਦੀ ਝਾਕ ਆ? ਸਾਰੀਆਂ ਪਾਰਟੀਆਂ, ਸਾਰੇ ਲੀਡਰ ਵੋਟਾਂ ਦੀ ਝਾਕ ਹੀ ਰੱਖਦੇ ਕਿ ਵੋਟਾਂ ਹੀ ਸਾਰਾ ਕੁਝ ਰਹਿ ਗਿਆ। ਕਤਲ ਤੇ ਕੁਕਰਮ, ਬਾਣੀ ਦੀ ਬੇਅਦਬੀ, ਇਹ ਸਾਰਾ ਕੁਝ ਹੀ ਭੁੱਲ ਗਈਆਂ ਸਰਕਾਰਾਂ ਤੇ ਪਾਰਟੀਆਂ। ਪਰ ਇੱਕ ਗੱਲ ਯਾਦ ਰੱਖਿਓ, ਪਹਿਲਾਂ ਵੀ ਜਿਨ੍ਹਾਂ ਨੇ ਸੌਦਾ ਸਾਧ ਦੀਆਂ ਵੋਟਾਂ ਦੀ ਝਾਕ ਰੱਖ ਕੇ ਉਹਦੀ ਮਦਦ ਕੀਤੀ, ਬਾਦਲਾਂ ਦਾ ਹਸਰ ਦੇਖੋ, ਕੈਪਟਨ ਦਾ ਅਸਰ ਦੇਖੋ। ਕੈਪਟਨ ਦੀ ਮਦਦ ਕੀਤੀ, ਕੈਪਟਨ ਦਾ ਸੂਪੜਾ ਸਾਫ਼। ਬਾਦਲਾਂ ਦੀ ਮਦਦ ਕੀਤੀ, ਬਾਦਲਾਂ ਦਾ ਸੂਪੜਾ ਸਾਫ਼। ਜਿਹੜੇ ਸੌਦਾ ਸਾਧ ਦੀ ਸ਼ਰਨ 'ਚ ਗਏ, ਦਿੱਲੀ 'ਚ ਕਹਿੰਦਾ ਸੀ ਬੀਜੇਪੀ ਦੀ ਦਿੱਲੀ ਸਟੇਟ ਸਰਕਾਰ ਬਣਾਉਣੀ ਹੈ, ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਉੱਥੇ ਬਣ ਗਈ। ਜਿਹਦੀ ਵੀ ਮਦਦ ਕੀਤੀ ਸੌਦਾ ਸਾਧ ਨੇ, ਉਹਦੇ ਪੈਰੋਕਾਰਾਂ ਨੇ, ਉਹਦੇ ਖਿਲਾਫ ਸਾਰਾ ਅਵਾਮ ਭੁਗਤਿਆ। ਅੱਜ ਇੱਕ ਤਰੀਕ ਨੂੰ ਪੰਜਾਬ ਵਿੱਚ ਚੋਣਾਂ ਹੋਣ ਜਾ ਰਹੀਆਂ। ਕਿਸੇ ਨੇ ਉਹਦੀ ਵੋਟਾਂ ਦੀ ਝਾਕ ਰੱਖੀ ਹੋਵੇ, ਕਿਸੇ ਨੇ ਬਰੀ ਕਰਾਉਣ 'ਚ ਜਾਂ ਬਰੀ ਕਰਨ ਦੇ ਵਿੱਚ ਯੋਗਦਾਨ ਪਾਇਆ ਹੋਵੇ ਕਿ ਵੋਟਾਂ ਲਈਆਂ ਜਾਣਗੀਆਂ, ਪੰਜਾਬ ਦੇ ਬਹਾਦਰ ਪੰਜਾਬੀ ਲੋਕ, ਸਿੱਖ ਤੇ ਗੈਰ ਸਿੱਖ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ।